ਜੀ। Mana dairy farm ਦੇ ਸਾਰੇ ਭੈਣ ਭਰਾਵਾਂ ਦਾ welcome ਆ। ਤੇ ਬਾਈ ਕੋਲ ਬਹੁਤ ਸੋਹਣੇ ਪਸ਼ੂ ਆ, ਤਾਜੀ ਸੂਈਆਂ ਝੋਟੀਆਂ, ਤੇ ਬਾਈ ਨਾਲ ਕਰਦੇ ਆ ਗੱਲਬਾਤ। ਇੱਕ ਵੱਡੀ ਝੋਟੀ, ਲੋਹੀ ਝੋਟੀ, ਪੂਰੀ ਨਾਮੀ ਝੋਟੀ ਬਾਈ ਲੈ ਕੇ ਆਇਆ ਫਿਰ, ਤੇ ਬਹੁਤ ਸੋਹਣੀ ਤਿਲਾਂ ਵਾਲੀ ਲੋਹੀ ਝੋਟੀ ਆਈ ਆ। ਤੇ ਬਾਈ ਨਾਲ ਕਰ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ ਵੀਰ ਜੀ।
ਕੀ ਹਾਲ ਜੀ?
ਸਭ ਵਧੀਆ, ਠੀਕ ਠਾਕ।
ਠੀਕ ਠਾਕ ਜੀ।
ਹਾਂਜੀ ਹਾਂਜੀ।
ਜਿੰਨੇ Mana dairy farm ਦੇ ਭੈਣ ਭਰਾ ਜੁੜੇ ਆ, ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਆ। ਜਿੰਨੀ ਸੰਗਤ ਵੱਧ ਤੋਂ ਵੱਧ ਚੈਨਲ ਨੂੰ ਪਿਆਰ ਦੇਂਦੀ ਆ, ਸਾਰਿਆਂ ਦਾ ਹੀ ਦਿਲੋਂ ਧੰਨਵਾਦ ਕਰਦੇ ਆ।
ਹਾਂਜੀ ਠੀਕ ਹੈ ਬਾਈ ਜੀ।
ਤੇ ਮਾਲ ਵੀਰ ਜੀ ਝੋਟੀਆਂ ਆਪਣੇ ਕੋਲ ਅੱਜ ਪੰਜ ਹੀ, ਇੱਕ ਘਲਤੀ ਆ ਤੇ ਇੱਕ ਲੱਦਣ ਲੱਗੇ ਆ।
ਹਾਂਜੀ ਹਾਂਜੀ।
ਹਾਂਜੀ, ਤਿੰਨ ਝੋਟੀਆਂ ਚੰਗੀਆਂ ਸਵਾਦੀ ਸੂਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਚੰਗੀ ਨਾਮੀ ਝੋਟੀ ਆ।
ਠੀਕ। ਠੀਕ ਹੈ ਬਾਈ।
ਹਾਂਜੀ, ਲੋਹੀ ਝੋਟੀ ਆ, ਬੂਰੀ ਦੇ ਮੁਕਾਬਲੇ ਦੀ ਆ।
ਹਾਂਜੀ।
ਚੰਗੀ ਵੱਡੀ ਝੋਟੀ ਦੀ ਇੱਕ ਵੱਛੀ ਚੰਗੀ ਡੱਬੀ।
ਠੀਕ ਜੀ।
ਹਾਂਜੀ ਹਾਂਜੀ, ਬਹੁਤ ਜ਼ਿਆਦਾ ਜਾਨਵਰ ਚੰਗੇ ਆ ਤੇ ਇਕੱਲੇ ਇਕੱਲੇ ਡੰਗਰ ਦੀ ਡਿਟੇਲ ਦੱਸਦੇ ਆ।
ਠੀਕ। ਹੋਰ ਬਾਬਾ ਠੀਕ ਠਾਕ?
ਬਹੁਤ ਕਿਰਪਾ ਜੀ।
ਹੋਰ ਬਾਈ ਜੀ ਵਧੀਆ?
ਬੜੀ ਕਿਰਪਾ ਵੀਰ ਜੀ। ਆ ਚਾਰ ਪੰਜ ਝੋਟੀਆਂ, ਇੱਕ ਵੈੜ ਹੈ ਫਾਰਮ ਦੀ।
ਬਹੁਤ ਜ਼ਿਆਦਾ ਜਾਨਵਰ ਚੰਗੇ ਆ ਤੇ ਬਾਕੀ ਵੀਰ ਜੀ ਸਾਫ ਸੁਥਰੇ, ਇਕੱਲੇ ਇਕੱਲੇ ਡੰਗਰ ਦੀ ਡਿਟੇਲ ਦੱਸਦੇ
ਠੀਕ ਜੀ।
ਲੋਹੀ ਝੋਟੀ।
ਦੱਸੋ ਜੀ ਬਾਈ।
ਇਹ ਵੀਰ ਜੀ ਲੋਹੀ ਝੋਟੀ ਆ।
ਹਾਂਜੀ।
ਤੇ ਸੂਆ ਹੈਗਾ ਦੂਜਾ।
ਠੀਕ ਹੈ ਬਾਈ ਜੀ।
ਦੂਜੇ ਸੂਏ ਝੋਟੀ ਆ ਤੇ ਪਹਿਲਣ
ਪਰਸੋਂ ਸੂਈ ਜੇ।
ਹਾਂਜੀ।
ਝੋਟੀ ਨੇ ਕੋਈ ਦੁੱਧ
ਨਾੜੂ ਨਾਲ ਜੇ, ਅੱਜ ਤੀਜਾ ਦਿਨ ਸੂਈ ਨੂੰ ਵੀਰ ਜੀ ਹੋਇਆ ਜੇ, ਕੱਚਾ ਨਾੜੂ ਨਾਲ।
ਠੀਕ ਹੈ ਬਾਈ ਜੀ।
ਕੱਟੀ ਮਗਰਿਆ।
ਕੱਟੀ ਮਗਰ।
ਕੱਟੀ ਮਗਰਿਆ।
ਠੀਕ ਹੈ।
ਤੇ ਪੂਰੀ ਨਾਮੀ ਝੋਟੀ ਆ ਵੱਡੀ।
ਹਾਂਜੀ।
ਤੇ ਜੋ ਵੀਰ ਇਹਨੂੰ ਜੁਗਾੜ ਲਗਾ ਨਾ ਝੋਟੀ ਨੂੰ,
ਹਾਂਜੀ।
ਬੜਾ ਬੜਾ
ਇਹ ਜਿਹੜੇ ਵੀਰ ਭਰਾ ਸੰਗਤ ਗਾੜੀ ਵੀਡੀਓ ਵੇਖਦੀ ਆ, ਇਹ ਆਪ ਦੱਸੂਗੇ ਵੀ
ਸਹੀ ਗੱਲ ਬਾਈ ਜੀ, ਪੂਰੀ ਸਲੋ ਸਰਾਪ ਗੱਲਬਾਤ ਆ।
ਤੇ ਵੀਰ ਅੱਜ ਦੋ ਟਾਈਮ ਝੋਟੀ ਕੋ ਬੌਲਾ ਹੀ ਚੌਦਾਂ ਕਿਲੋ ਚੋ ਕੇ ਲਈ ਆ, ਜਿਹੜਾ ਮਰਜ਼ੀ ਵੀਰ ਭਰਾ ਸਾਈ ਪਾ ਕੇ ਚੌਦਾਂ ਕਿਲੋ ਕੰਡੇ ਤੇ ਰੱਖ ਕੇ ਦੇ ਦਾਂਗੇ, ਬੌਲਾ ਹੀ ਆ।
ਠੀਕ ਹੈ ਬਾਈ।
ਇਸ ਤਰ੍ਹਾਂ ਦੀ ਝੋਟੀ ਆ।
ਠੀਕ ਜੀ।
ਝੋਟੀ ਦੂਜਾ ਸੂਆ, ਹਰਿਆਣੇ ਦੀ ਝੋਟੀ ਜੇ।
ਵੱਡੀ ਝੋਟੀ ਬਾਈ ਕੋਲ ਆਈ ਹੈ, ਲੋਹੀ ਝੋਟੀ ਹੈ, ਤਿਲਾਂ ਵਾਲੀ। ਜਾਂ ਬੱਚਾ ਲਿਆਓ ਫਿਰ ਤੇ ਖਿੱਚਣ।
ਨਹੀਂ ਨਹੀਂ, ਕੋਈ ਗੱਲ ਨਹੀਂ, ਕੋਈ ਨਹੀਂ, ਇਦਾਂ ਤੋਰ ਦਿੰਦੇ ਇੱਧਰ ਵੀ ਗੱਡੀ।
ਠੀਕ ਜੀ।
ਬਹੁਤ ਜ਼ਿਆਦਾ ਜਾਨਵਰ ਵੀਰ, ਇੱਕ ਨਗੀਨਾ ਆ, ਬੂਰੀ ਝੋਟੀ ਨਾਲੋਂ ਵੀ ਡਬਲ ਆ, ਵੱਡੀ ਆ।
ਸਹੀ ਗੱਲ ਬਾਈ। ਵੱਡੀ ਝੋਟੀ ਜੀ। ਖਿਲਾਰ ਦੋ ਬਾਈ।
ਖਾ ਲਓ, ਖਾਓ ਵੀ।
ਤੇ
ਬੜੀ ਝੋਟੀ ਵੀਰ ਜੀ ਵੱਡੀ।
ਇਹੋ ਜਿਹੇ ਬੰਬ ਪੀਸ ਵੀਰ ਕਿਤੇ।
ਵਧੀਆ ਝੋਟੀ ਬਾਈ ਕੋਲ ਤੇ ਕੁਆਲਿਟੀ ਕੁਆਲਿਟੀ ਚੈੱਕ ਕਰਾਉਨੇ ਆ। ਵਧੀਆ ਝੋਟੀ ਬਾਈ ਕੋਲ, ਲੋਹੀ ਝੋਟੀ। ਦੱਸੋ ਬਾਈ ਜੀ ਟ੍ਰੇਲ।
ਇਹ ਵੀਰ ਲੋਹੀ ਝੋਟੀ ਆ।
ਹਾਂਜੀ।
ਤੇ ਵੇਖ ਬਿਲਕੁਲ ਇੱਕ ਰੰਗ ਜਿਹੜੀ ਗੱਲ ਆ, ਪੂਛ ਬਿਲਕੁਲ ਬਲੈਕ ਲੋਹੀ ਆ ਜਿਹੜੀ ਗੱਲ ਆ ਝੋਟੀ ਦੇ, ਤਿਲਾਂ ਵਾਲੀ ਲੋਹੀ।
ਬਲੈਕ। ਠੀਕ ਹੈ ਬਾਈ, ਸਹੀ ਗੱਲ। ਹਾਂਜੀ। ਠੀਕ ਹੈ ਬਾਈ।
ਪਿਓਰ ਝੋਟੀ ਦੇ ਚੱਡੇ ਦੀ ਬੇਸ ਵੇਖ, ਐ ਡੀਜੇ ਦੀ ਬੇਸ ਰੱਖੀ, ਕੁਆਲਿਟੀ ਵਾਲਾ ਚੱਡਾ ਜਿਹੜੀ ਗੱਲ।
ਪੂਰੀ ਕੁਆਲਿਟੀ ਵਾਲਾ ਚੱਡਾ ਬਣਿਆ ਆ ਤੇ ਵਿਰਲਾ ਥਣ।
ਤੇ ਢਾਈ ਕਿਲੋ ਕੱਚਾ ਦੁੱਧ ਆ ਜੀ ਝੋਟੀ ਕੋ, ਢਾਈ ਤੋਂ ਟੱਪਦੀ ਆ ਗਾੜ ਹੀ।
ਠੀਕ ਹੈ। ਠੀਕ ਹੈ ਬਾਈ ਜੀ।
ਜਦੋਂ ਝੋਟੀ ਪੂਰੀ ਦੁੱਧ ਚੜ ਗਈ, ਤਿੰਨ ਸਾਢੇ ਤਿੰਨ ਕਿਲੋ ਗਾੜ ਮਾਰਨੀ ਝੋਟੀ ਨੇ।
ਠੀਕ ਹੈ ਬਾਈ ਜੀ, ਠੀਕ ਹੈ।
ਆ ਜਿਹੜਾ ਥਣ ਵੇਖ ਕੀ ਲੱਗਾ ਝੋਟੀ ਨੂੰ ਅੱਗਾ ਪਿੱਛਾ। ਤੇ ਇੱਕ ਚੀਜ਼ ਹੋਰ ਵਿਖਾਈਏ ਵੀਰ, ਲੋਹੀ ਝੋਟੀ ਪਿਓਰ ਲੋਹੀ ਆ, ਅਸਲ ਚੀਜ਼ ਚਿੱਟੇ ਸਿੰਗ ਆ।
ਹਾਂਜੀ, ਹਾਂਜੀ।
ਚਿੱਟੇ ਸਿੰਗ ਜੀ।
ਚਿੱਟੇ ਸਿੰਗ ਆ ਗਏ।
ਇਹ ਕੋਈ ਕੋਈ ਬੰਦੇ ਨੂੰ ਪਰਖਿਆ, ਚਿੱਟੇ ਸਿੰਗਾਂ ਦੀ ਆ ਲੋਹੀ ਝੋਟੀ, ਪੂਰੇ ਦੁੱਧ ਵਾਲੀ ਆ।
ਠੀਕ ਹੈ ਬਾਈ। ਠੀਕ। ਪਰਲੇ ਸਾਈਡ ਵਿਖਾ ਦਿੰਦੇ।
ਇੱਕ ਮੀਟਰ ਦਾ ਵੀਰ ਜੀ ਚੁਗਾਠਾ ਹੀ ਇਹਦਾ। ਆ ਵੇਖੋ, ਇੱਥੋਂ ਲੈ ਕੇ ਉਸ ਤੱਕ ਵੇਖੋ ਕੀ ਚੀਜ਼ ਹੈ।
ਸਹੀ ਗੱਲ ਬਾਈ ਜੀ, ਸਹੀ ਗੱਲ। ਪੂਰੀ ਗੱਲਬਾਤ ਲੱਗੇ, ਤਿਲਾਂ ਵਾਲੀ ਹੈ, ਤਿਲ ਸਾਰੇ ਬੋਡੀ ਦੇ ਹੈਗੇ ਆ।
ਦੂਜਾ ਸੂਆ ਝੋਟੀ ਆ
ਠੀਕ ਹੈ, ਠੀਕ ਹੈ ਬਾਈ ਜੀ। ਤੋਰੋ ਬਾਈ, ਤੋਰੋ।
ਜੀ, ਆਪਣੇ ਇਲਾਕੇ ਚੋਂ ਆ, ਪਰ ਲਿਆਂਦੀ ਲਈ ਤਾਂ ਆਪਣੇ ਇਲਾਕੇ ਚੋਂ, ਫਤਿਹਗੜ੍ਹ ਚੂੜੀਆਂ ਲਾਗੋਂ ਚਾਰ ਪੰਜ ਕਿਲੋਮੀਟਰ ਗਾੜੀ ਰਵਾਲ ਪਿੰਡ ਆ,
ਦੂਜਾ ਸੂਆ ਆ ਝੋਟੀ ਯਾਰ ਤਾਂ
ਹਾਂਜੀ।
ਤੇ ਲਿਆਂਦੀ ਮੈਂ ਪਹਿਲੇ ਸੂਏ ਬੰਦਾ ਹਰਿਆਣੇ ਤੋਂ ਹੀ। ਹਾਂਜੀ ਹਾਂਜੀ।
ਠੀਕ ਹੈ ਬਾਈ ਜੀ, ਠੀਕ।
ਆਹ ਗੱਲ
ਅਸੀਂ ਰਵਾਲਾਂ ਦੀ ਝੋਟੀ ਲਈ, ਪਰ ਇਹ ਆ ਵੀ ਚੰਗੀ ਵੀਰ ਝੋਟੀ ਨਾਮੀ ਆ।
ਠੀਕ ਜੀ।
ਉਹ ਸੋਨੂ ਵੀਰ ਦਾ ਨਾਮ ਉਹਦਾ ਮੁੰਡੇ ਦਾ ਵੀਰ ਦਾ।
ਹੈਂ, ਦਰਸ਼ਨੀ ਝੋਟੀ ਇੱਕ ਨਗੀਨਾ ਆ।
ਹਾਂਜੀ।
ਕੋਈ ਇਹ ਨਾ ਆਖੇ ਵੀਰ ਜੇ ਉਹ ਕੱਲ ਜਦੋਂ ਝੋਟੀ ਤੇ ਅਸੀਂ ਗਏ ਨਾ, ਚਲੋ ਏਡੀ ਮੈਂ ਲੈਣੀ ਆ, ਡਿਟੇਲ ਸਾਰੀ ਪੁੱਛਣੀ ਪੈਂਦੀ ਆ।
ਠੀਕ ਹੈ ਬਾਈ ਜੀ। ਹਾਂਜੀ। ਹਾਂਜੀ।
ਜਦੋਂ ਮੈਂ ਤੇ ਅਸੀਂ ਜਾਈਏ, ਅਸੀਂ ਗਏ ਵੀ ਹਮੇਸ਼ਾ ਹੀ ਜੇ ਕਿਸੇ ਦੀ ਮੈਂ ਖੋਟੀ ਆ ਨਾ, ਵੱਡੀ ਮਹੀਂ ਜੇ ਗਲਤ ਆ, ਉਹ ਆਂਦਾ ਵੀ ਦਸ ਹਜ਼ਾਰ ਘੱਟ ਵਟ ਲਾ, ਮੈਂ ਗੱਭਣ ਵੇਚਦਾ,
ਹਾਂਜੀ। ਸਹੀ ਗੱਲ ਜੀ। ਠੀਕ ਹੈ ਬਾਈ ਜੀ, ਠੀਕ।
ਵਿਖਾਓ ਵੀਰ ਜੀ, ਵਿਖਾਓ ਝੋਟੀ,
ਗੱਭਣ ਗੱਭਣ ਦੇ ਦਾਂ। ਉਹਨੂੰ ਮਾਣ ਹੀ ਝੋਟੀ ਤੇ ਸਵਾ ਕੇ ਦੋ ਟਾਈਮ ਚੋ ਕੇ ਲਈ ਆ।
ਦੇਖੋ ਵੀਰ ਜੀ, ਵਿਖਾਓ ਝੋਟੀ।
ਠੀਕ ਹੈ ਬਾਈ ਜੀ, ਠੀਕ।
ਚੱਟਿਆਂ ਜੁਗਾੜ ਕੀ ਲਗਾ ਕੇ ਨਾਲ ਬਣਾ ਕੀ ਲਗਾ, ਪੀਲੀ ਘਰ ਲਗਾ ਕੇ
ਚੰਗੀ ਸੇਵਾ ਕੋਈ ਕਰੇ ਨਾ
ਸਹੀ ਗੱਲ ਜੀ।
ਵੀਰ, ਅਸੀਂ ਨਹੀਂ ਕਹਿੰਦੇ ਬੰਦੇ ਦੇ ਬੋਲਿਆ ਕੁੱਖ ਨਹੀਂ ਹੋਣਾ, ਸਾਡੀ ਮਹੀਂ ਬੋਲੂਗੀ। ਇਹਨੇ ਵੀਹ ਦਿਨਾਂ ਕਿ ਬਾਈ
ਕਿੰਨਾ ਤੋਂ ਦੇਣਾ
ਠੀਕ ਹੈ।
ਦਿਨਾਂ ਕਿ ਅਠਾਰਾਂ ਦਿਨਾਂ,
ਦੇਣਾ ਕਿੰਨਾ ਤੋਂ ਦੇਣਾ?
ਠੀਕ ਜੀ।
ਜਿਹੜੀ ਗੱਲ ਆ।
ਝੋਟੀ ਝੋਟੀ ਨੇ ਬੋਲਣਾ ਜੀ।
ਸਹੀ ਗੱਲ ਬਾਈ ਜੀ। ਵੱਡੀ ਝੋਟੀ ਰਿਕਾਰਡ ਵਾਲੀ
ਦੂਜਾ ਸੂਆ ਆ, ਬਹੁਤ ਵੱਡੀ
ਇਹ ਜਿਹੜਾ ਬੰਦਾ
ਤੇ ਪੂਰੀ
ਝੋਟੀ।
ਪਰਖੀ ਆ, ਉਹ ਆਪ ਅੰਦਾਜ਼ਾ ਲਾ ਲੂ ਵੀ ਕੀ ਜਾਨਵਰ ਆ,
ਪੂਰੀ ਸਾਰੀ ਬਲੈਕ ਜੀ।
ਸਾਰਾ ਵੀਰ ਜੀ ਦੇਖੋ ਤੇ ਲੋਹਾ ਰੰਗ ਆ, ਪੂਛ ਬਲੈਕ ਆ ਤੇ ਰੰਗ ਲੋਹਾ
ਹਾਂਜੀ। ਠੀਕ ਹੈ ਜੀ।
ਬਰੀਡ ਵਾਲੀ ਆ, ਨਸਲ ਕੁਆਲਿਟੀ ਆ,
ਬਹੁਤ ਵੱਡੀ।
ਪਿਓਰ ਅਸਲ ਚੀਜ਼ ਆ ਵੀਰ। ਜਿਹੜਾ ਕੋਈ ਲੈ ਗਿਆ ਨਾ ਵੀਰ ਭਰਾ ਯਾਦ ਕਰੂਗਾ ਕਿ ਬੂਰੀ ਝੋਟੀ ਵੇਚੀ ਸੀ ਤੇ ਘੱਟ ਤੋਂ ਘੱਟ ਨਾਮੀ ਨਾਮੀ ਬੰਦਿਆਂ ਨੇ ਸੌ ਬੰਦੇ ਨੇ ਝੋਟੀ ਮੰਗੀ ਸੀ, ਜਿਹੜੀ ਗੱਲ ਹੈ।
ਹਾਂਜੀ। ਠੀਕ ਹੈ ਜੀ।
ਤੇ ਝੋਟੀ ਇਹ ਵੀ ਚੰਗੀ ਆ ਵੀਰੇ,
ਇੱਧਰ ਕਰੋ ਬਾਈ ਮਾੜੀ ਜਿਹੀ, ਇੱਕ ਆਹ ਸਾਈਡ ਕਰੋ, ਇਧਰੋਂ ਵਿਖਾ ਦਈਏ ਪੂਰੀ ਬੋਡੀ।
ਲਿਆਓ, ਵਿਖਾਓ ਵੀਰ ਜੀ, ਵਿਖਾਓ ਵੀਰ ਜੀ, ਵਿਖਾਓ।
ਧਿਆਨ ਧਿਆਨ ਉੱਦਾਂ ਕੈਮਰੇ ਥੋੜ੍ਹੀ ਕਵਰਦੀ ਆ।
ਨਹੀਂ, ਕੋਈ ਗੱਲ ਨਹੀਂ। ਕੰਦ ਕੁੱਦ ਵੇਖੋ ਵੀਰ ਜੀ, ਵੱਡੀ ਬੇਲ, ਲੰਮੀ ਚੌੜੀ, ਚੰਗਾਠਾ ਚੁੰਗਠਾ ਬੜਾ ਝੋਟੀ ਦਾ।
ਠੀਕ
ਚੰਗੀ ਵੱਡੀ ਆ ਵੀਰ।
ਠੀਕ ਹੈ ਬਾਈ ਜੀ। ਤੇ ਮੁੱਲ ਬਾਈ ਫਿਰ ਕੀ ਆ?
ਮੁੱਲ ਵੀਰ ਜਿਹੜਾ ਵੀਰ ਭਰਾ ਲਊਗਾ ਝੋਟੀ ਤੇ ਝੋਟੀ ਫੋਨ ਕਰ ਸਕਦਾ,
ਹਾਂ। ਫੋਨ ਤੇ ਕਰ।
ਕਰਾਂਗੇ ਮਾਨ ਵੀਰ ਜੀ ਫੋਨ ਤੇ, ਜਿੰਨਾ
ਠੀਕ ਹੈ।
ਮਾਨ ਤਾਨ ਫੁੱਲ
ਵੀ ਉਹ ਮਾਨ ਮਾਨ
ਹਾਂ।
ਹੋਊਗਾ ਵੱਧ ਤੋਂ ਵੱਧ।
ਕਰਾਂਗੇ।
ਤੇ ਇਹ ਆ ਵੀ ਝੋਟੀ
ਥੋੜੀ ਜਿਹੀ ਮਹਿੰਗੀ ਕੀਮਤ ਲਾ ਕੇ ਲਿਆਂਦੀ ਜੇ ਤੇ
ਠੀਕ ਜੀ।
ਵੀਰ ਵਪਾਰੀਆਂ ਚਲੋ ਆਪਣੇ ਏਰੀਏ ਦੇ ਮੁੱਲ ਆਇਆ ਸੀ
ਚਲੋ ਝੋਟੀ
ਹਾਂਜੀ।
ਲਾਇਆ ਸੀ ਵੀਰਾਂ ਸਾਰਿਆਂ ਨੇ।
ਤੇ ਬਾਕੀ ਜਿਹਦੀ ਸਮਝ ਉਹਨੇ ਲੈ ਲਈ ਆ,
ਠੀਕ ਜੀ।
ਹਾਂਜੀ,
ਤੇ ਜਾਨਵਰ ਜ਼ਿਆਦਾ ਚੰਗਾ।
ਵੀ ਸਾਰਿਆਂ ਮੁੱਲ ਲੱਗਾ।
ਹਾਂਜੀ ਹਾਂਜੀ
ਠੀਕ ਜੀ।
ਲਾਏ ਮੁੱਲ ਸਾਰਿਆਂ ਨੇ
ਤੇ ਵੱਡੀ ਝੋਟੀ ਬਾਈ ਕਹਿੰਦਾ ਫੋਨ ਤੇ ਮੁੱਲ ਹੋਊਗਾ,
ਤੇ ਹਾਂਜੀ ਹਾਂਜੀ
ਫੋਨ ਤੇ ਫੋਨ।
ਕਮੇ ਜਿਹੜਾ ਲੱਗਣ ਦੇ ਥੋੜੇ ਬਾਰੇ ਹਨਾ ਚੱਲਣ ਦਿਆ, ਗਾਹ ਚੱਲਣ ਦਿਆ ਆ,
ਹਾਂਜੀ ਹਾਂਜੀ, ਚੱਲਣ ਡਿਆ ਵੀ। ਬਾਕੀ ਫੋਨ ਜ਼ਰੂਰ ਕਰਨ ਵੀਰ,
ਬਾਕੀ ਪਿਓਰ ਆ ਵੀਰ,
ਤਾਂ ਫੋਨ ਜ਼ਰੂਰ ਕਰਨਾ, ਇਹ ਵਿਕਣੀ ਆ
ਫੋਨ ਜ਼ਰੂਰ ਕਰਨ, ਵਿਕੀ ਨਹੀਂ ਦੇ
ਪਿਓਰ ਬੋਰੀ ਤਲਾਂ ਵਾਲੀ ਹੈ, ਪਿਓਰ
ਤੇ ਅਜੇ ਵੇਚਣ ਵਾਲੀ ਆ ਤੇ
ਆ ਸ਼ੋਰਟ ਤੇ ਫੋਨ ਫੋਨ
ਲੋਹੀ ਝੋਟੀ ਤਲਾਂ
ਲੋਹੀ ਝੋਟੀ
ਆਉਣ ਡੇ ਆ, ਪਰ ਚਲੋ ਵਿਕੀ ਨਹੀਂ ਦੇ।
ਵਾਲੀ ਹੈ, ਜਿਹੜੀ ਗੱਲ ਹੈ।
ਠੀਕ ਹੈ। ਤੇ ਵੱਡੀ ਝੋਟੀ ਕਿਉਂ ਬਾਬਾ ਜੀ?
ਹਾਂਜੀ ਹਾਂਜੀ
ਮੈਂ ਨਾ ਵੇਖੋ ਜੀ, ਅਸੀਂ ਪਹਿਲਾ ਚਾਂਸ ਵੇਖਿਆ ਜਾਨਵਰ ਇਹੋ ਜਿਹਾ ਲਿਆ, ਪਰ ਉਹ ਆਂਦੇ ਵੀ ਲੋਕੀ ਪੰਜ ਪੰਜ ਸੱਤ ਸੱਤ ਵਜੇ ਆਏ ਆ, ਨਹੀਂ ਗੱਲ ਬਣੀ।
ਹਾਂ। ਹਾਂਜੀ।
ਅਸੀਂ ਪਹਿਲੋਂ ਗਏ ਤਾਂ ਸਾਡਾ ਮਾਨ ਤਾਂ ਉਹਨਾਂ ਬਹੁਤ ਕੀਤਾ।
ਭਾਈ ਜੀ ਸੱਟੇ ਕਰਾ।
ਠੀਕ ਹੈ ਜੀ।
ਦੋ ਹੀ ਗੱਲਾਂ ਕੀਤੀਆਂ ਉਹਨਾਂ ਨਾਲ, ਉਹਨਾਂ ਕਿਹਾ ਵੀ ਲੈ ਜਾਓ।
ਹਾਂਜੀ। ਠੀਕ ਹੈ ਬਾਬਾ ਜੀ।
ਪਰ ਜ਼ਿਆਦਾ ਜਾਨਵਰ ਵੀਰ ਚੰਗਾ, ਜਿਹੜਾ ਕੋਈ ਵੀਰ ਭਰਾ ਖੜੂ ਨਾ, ਇੱਕ ਪੱਕਾ ਗਾਹਕ ਬਣ ਜਾਊਗਾ, ਯਾਦ ਕਰੂਗਾ ਵੀ ਠੀਕ ਮੈਨੂੰ ਜਾਨਵਰ ਦਿੱਤਾ, ਐਡੀ ਜ਼ਿਆਦਾ ਚੰਗੀ
ਹਾਂਜੀ। ਠੀਕ ਸਹੀ ਗੱਲ। ਪੂਰੀ ਕੁਆਲਿਟੀ ਦੀ ਝੋਟੀ ਹੈ, ਪੂਰੀ ਪੂਰੀਆਂ ਸਾਰੀਆਂ ਕੁਆਲਟੀਆਂ ਬਰਾਬਰ ਤੱਕ ਆ।
ਕੁਆਲਿਟੀ ਵੀਰ। ਇੱਕ ਇੱਕੋ ਜੀ ਚੱਡੇ ਦੀ ਆ, ਕਿੱਥੇ ਕਿੱਥੇ ਥਣ ਲੱਗਾ ਝੋਟੀ ਨੂੰ, ਜਿਹੜਾ ਜੁਗਾੜ ਲੱਗਾ ਨਾ ਆਵੇ, ਕਿੱਥੇ ਕਿੱਥੇ ਥਣ ਲੱਗਾ,
ਸਹੀ ਗੱਲ। ਠੀਕ ਹੈ।
ਮਾੜੀ ਬਾੜੀ ਦੁੱਧ ਨਹੀਂ ਪੈਣਾ ਵੀਰ ਜੀ ਇਹਦਾ।
ਸਹੀ ਗੱਲ।
ਹਾਂ, ਵੱਡੀ ਬਾੜੀ ਦੁੱਧ ਪੈਣਾ,
ਜਿਹੜੀ ਗੱਲ ਜ਼ਿਆਦਾ ਜ਼ਬਰ ਪੀਸ ਆ, ਐਂਡ ਸਿਰਾ ਘਰ ਘਰ 'ਚ ਰੱਖਣ ਵਾਲਾ ਜਾਨਵਰ,
ਠੀਕ ਹੈ ਬਾਈ।
ਨਾਮੀ ਪੀਸ ਆ,
ਸਹੀ ਗੱਲ ਬਾਈ।
ਜਿਹਨੂੰ ਕਹਿੰਦੇ ਨਾਮੀ ਝੋਟੀ ਉਹ ਆ।
ਠੀਕ
ਇਹ ਮੰਡੀ ਦੇ ਵਿੱਚ ਵੀ ਬੱਧੀ ਉਹਦਾ ਤੇ ਆਉਣੀ ਨਹੀਂ ਹੈ, ਜੇ ਆਊਗੀ ਤੇ ਇੱਕ ਹੀ ਹੋਊਗੀ ਸਿਰਾ,
ਆਉਣੀ ਹੈ ਜੀ।
ਇਹ ਇੱਕ ਹੀ ਸਿਰਾ ਢੇਰੀ ਹੋਣਾ।
ਹਾਂਜੀ,
ਜਿਹੜੀ ਗੱਲ ਹੈ।
ਠੀਕ ਹੈ ਬਾਈ।
ਢੇਰੀ ਦਾ ਸਿਰਾ ਆ।
ਠੀਕ ਜੀ।
ਗਾੜੀ ਆ ਗਈ ਵੀਰ ਜੀ। ਨਹੀਂ, ਦੂਜਾ ਦੂਜਾ
ਦੂਜਾ ਤੀਜਾ ਲਾ ਲਓ ਤੁਸੀਂ।
ਇਹ ਸੂਆ ਵੀ ਦੂਜਾ ਤੀਜਾ ਲਾ ਲੇ, ਪਰ ਆਹ ਵੇਖ ਚੀਜ਼ ਝੋਟੀ ਨੂੰ ਥੋੜੀ ਹੈ ਲਿੱਸੀ ਆ, ਪਰ ਜੁਗਾੜ ਵੇਖ ਝੋਟੀ ਨੂੰ ਕੀ ਲੱਗਾ।
ਠੀਕ ਜੇ। ਪੂਰੀ ਕਮਾਲ ਹੀ ਹੋਈ ਹੈ।
ਹਾਂਜੀ ਹਾਂਜੀ।
ਤੇ ਬੱਚਾ ਮਗਰ ਲੋਇਆ ਜੇ
ਲੋਇਆ
ਦਾ ਕਟਾ
ਕਟਾ।
ਬੱਚਾ।
ਕਟਾ ਦੇ।
ਹਾਂਜੀ,
ਠੀਕ ਹੈ।
ਬਹੁਤ ਜ਼ਿਆਦਾ ਠੰਡੀ ਧੀਰੀ ਤੇ ਬੋਲਾ ਹੋਣਾ ਅਜੇ ਵੀਰ ਪੰਜਾਂ ਕੁ ਦਿਨਾਂ ਦਾ ਸੂਆ, ਬੋਲਾ ਹੋਣਾ ਕਿ ਨੌ ਕਿਲੋ ਦੁੱਧ ਝੋਟੀ ਦਸ ਕਿਲੋ ਵਧੀਆ ਦੇਈ ਜਾਊਗੀ।
ਠੀਕ ਹੈ, ਜਾਂ ਤੇ ਠੀਕ ਹੈ।
ਦੂਆ ਦੂਜਾ ਹੀ ਆ ਵੀਰ ਜੀ, ਸਿੰਘ ਥੋੜਾ ਖੁੱਲਾ ਹੈ, ਦੂਜਾ ਦੂਆ ਹੀ ਆ। ਸਿੰਘ ਉੱਚਾ ਕੁੰਡਾ ਮੁੜਿਆ ਸਿੰਘ, ਦੂਆ ਦੂਜਾ ਹੀ ਆ।
ਚਮੜੀ ਚਮੜੀ ਐ ਆ ਵੇਖ ਵੀ, ਚਮੜੀ ਬੜੀ ਪਤਲੀ ਆ।
ਥਾਂ ਥਾਣ ਵਿਖਾਓ ਕੀ ਲੱਗਾ ਝੋਟੀ, ਨੌ ਦਾ ਥਾਣ ਲੱਗਾ ਜੀ।
ਠੀਕ ਹੈ ਬਾਈ ਜੀ, ਖਿਲਾਰੋ ਬਾਈ ਜੀ, ਖਿਲਾਰੋ।
ਵੇਖੋ ਵੀਰ ਜੀ, ਵਿਖਾਓ ਥਾਣ ਕੀ ਲੱਗਾ ਨੌ ਦਾ, ਕਿੱਡਾ ਪਿਆਰਾ ਥਾਣ ਲੱਗਾ ਜੇ।
ਥਣ ਵੇਖ ਕੀ ਲੱਗਾ ਹੈ, ਬਹੁਤ ਜ਼ਿਆਦਾ ਚੰਗੀ
ਲਾਇਓ ਜੀ।
ਲਓ ਜੀ, ਕਟਾ ਮਗਰ ਲੋਇਆ, ਕੋਈ ਪੰਜ ਦਿਨ ਹੋਏ।
ਚਵਾਈ ਚੂਈ ਆ, ਇੱਕ ਨੰਬਰ ਦੀ ਮਹੀਂ ਦੀ ਆ।
ਠੀਕ।
ਬਸ ਦਸ ਦੇ ਯਾਰ ਤੇ ਵੀਰ ਜੀ ਗਾੜੀ
ਤੇ ਕੀ ਮੁੱਲ ਬਾਈ ਜੀ ਇਹਦਾ?
ਦੁੱਧ ਵੀਰ ਦਸ ਕਿਲੋ ਮਹੀਂ ਨਾ ਦਊਗੀ, ਮੁੱਲ ਨਹੀਂ ਕਰਨਾ ਦੇਣ ਲੈਣ, ਜਿਹੜੇ ਦੀ ਮਹੀਂ ਦੇ ਦੇਣੀ ਆ।
ਹਾਂਜੀ ਹਾਂਜੀ।
ਮੁੱਲ ਕਰੀਏ ਸੱਤਰ, ਅਠਾਹਠ, ਛਿਆਹਠ ਹਜ਼ਾਰ ਦੀ, ਛਿਆਹਠ ਹਜ਼ਾਰ
ਛਿਆਹਠ ਹਜ਼ਾਰ ਦੀ,
ਪੈਂਹਠ ਦੇ ਦਾਂਗੇ,
ਪੈਂਹਠ ਦੀ ਹਾਂ ਨਾ ਹੀ।
ਪੈਂਹਠ ਹਜ਼ਾਰ ਦੀ ਬਾਈ ਕਹਿੰਦਾ ਮੱਝ ਦੇਣੀ ਆ।
ਪੈਂਹਠ ਦੀ।
ਸੂਆ ਕੋਈ ਦੂਜਾ ਤੀਜਾ ਲਾ ਲੇ।
ਤੇ ਜਿਹੜੇ ਵੀਰ ਨੇ ਜਿਹੜੇ ਵੀਰ ਨੇ ਹਾਂ ਨਾ ਹੀ ਪਟਾਕਾ ਹੀ ਪਾਉਣਾ, ਉਹ ਵੀਰ ਫੋਨ ਕਰੇ ਹੁਣ।
ਉਹ ਮੁੱਲ ਲਾਵੇ ਤੇ ਫੋਨ ਵੀ
ਠੀਕ ਜੀ।
ਹਾਂ ਨਾ ਹੀ ਆ।
ਉਹ ਲਾਵੇ, ਜਿਹੜੀ ਗੱਲ ਹੈ।
ਪੈਂਹਠ ਹਜ਼ਾਰ ਮੁੱਲ, ਤਾਜੀ ਸੂਈ।
ਬਾਹਰ ਸ਼ੋਰ ਜਾਂ ਸੌ ਰੁਪਏ ਆਉਣੀ ਹੈ ਦਵਾ ਦੇ ਵੀਰ ਜੀ,
ਠੀਕ
ਜਿਹੜੀ ਗੱਲ ਆ, ਪੈਂਹਠ ਹਜ਼ਾਰ ਐਂਡ ਆ, ਪਰ
ਕੋਈ ਵੀ।
ਠੀਕ ਜੀ।
ਝੋਟੀ ਜਿਹੜਾ ਵੀਰ ਲੈ ਗਿਆ ਨਾ,
ਹਾਂਜੀ।
ਵੇਖੋ ਜਰਾ,
ਯਾਦ ਕਰੂਗਾ, ਦਸ ਕਿਲੋ ਦੁੱਧ ਮਜ਼ੇ ਨਾਲ ਕੰਡੇ ਵਾਲਾ ਕੱਢੀ ਜਾਊ।
ਠੀਕ ਹੈ ਬਾਈ।
ਬਸ ਛੋਟ ਨਹੀਂ ਸੌ ਰੁਪਏ ਵੀਰ ਜੀ ਬਸ।
ਠੀਕ ਹੈ, ਪੈਂਹਠ ਹਜ਼ਾਰ।
ਹਾਂਜੀ,
ਗਾੜੀ ਆ ਗਈ ਤੁਹਾਡੀ ਨੀਲੀ ਦੀ ਵੀਰ ਜੀ, ਸਿੰਗੀ ਵੇਖੋ ਕੀ ਲੱਗੀ,
ਨੀਲੀ ਦੀ ਝੋਟੀ ਆ ਗਈ ਆ ਵੀਰ।
ਠੀਕ ਜੀ।
ਆਹ ਵੇਖੀ ਅੱਖ ਸਿੰਗੀ ਤੇ ਅੱਖ ਵੇ
ਸਿੰਗੀ ਕੀ ਲੱਗੀ ਵੀਰ ਜੀ, ਵੇਖੋ ਚਿੱਟੀ ਅੱਖ, ਸਿੰਗੀ ਕੀ ਲੱਗੀ ਆ,
ਠੀਕ ਹੈ ਬਾਈ ਜੀ।
ਤੇ ਠੰਡੀ ਧੀਰੀ ਤੇ ਆਵੇ,
ਕੱਟੀ ਮਗਰ ਜੇ।
ਦੂਜਾ ਸੂਆ ਤੇ ਠੰਡੀ ਪੂਰੀ।
ਪੂਰੀ ਗੱਲਬਾਤ ਕਰਾ।
ਚਲੋ ਜੀ ਤੋਰੀਏ ਲਿਆਓ। ਕੱਟੀ ਮਗਰ ਦੇ ਵਿੱਚ ਸਿੰਗੀ ਵੇਖੋ ਕੀ ਲੱਗੀ ਝੋਟੀ,
ਇਹ ਕੱਲ ਦੀ ਵੀਰ ਝੋਟੀ ਸੂਈ ਆ
ਹਾਂਜੀ।
ਕੱਟੀ ਦਿੱਤੀ ਹੈ।
ਤੇ ਬੌਲਾ ਆ ਅਜੇ ਨੌ ਦਸ ਕਿਲੋ ਲਾਗੇ, ਅੱਠ ਨੌ, ਵਧੀਆ ਬੌਲਾ ਇੰਨਾ ਹੈਗਾ ਜਿਹੜੀ ਗੱਲ ਆ।
ਠੀਕ ਜੀ। ਹਾਂਜੀ।
ਬਾਕੀ ਝੋਟੀ ਦੁੱਧ ਪਹਿਲੇ ਸੂਏ ਹੀ ਦਸ ਗਿਆਰਾਂ ਕਿਲੋ ਕੱਢਦੀ ਸੀ, ਦੁੱਧ ਬਾਰਾਂ ਕਿਲੋ ਝੋਟੀ ਕੱਢੂਗੀ।
ਠੀਕ ਹੈ ਬਾਈ।
ਜ਼ਿਆਦਾ ਚੰਗੀ ਆ, ਪਰ ਕੱਢੂ ਤਾਂ ਜੇ ਮੈਂ ਸੇਵਾ ਕਰੂ। ਕੁਆਲਿਟੀ ਆ, ਪੂਛ ਵੇਖ ਵੀਰ ਕਿੱਥੇ ਲੱਗੀ, ਪਿਓਰ ਜ਼ਮੀਨ ਨਾਲ ਖਹਿਣ ਦੀ।
ਹਾਂਜੀ।
ਸਿੰਗੀ ਸੰਗੀ ਵਿੱਚ ਥਣ ਥਣ ਵਿਖਾਓ, ਨੋਗਾ ਥਣ ਲੱਗਾ, ਸਿੰਗੀ ਵਿਖਾਓ ਝੋਟੀ ਦੀ,
ਨਸਲ ਬਰੀਡ ਜਿਹੜੀ ਝੋਟੀ ਦੀ ਨਸਲ ਆ ਨਾ, ਬਹੁਤ
ਤੇ
ਸਿੰਗੀ ਵਿਖਾਓ ਝੋਟੀ ਦੀ
ਜ਼ਿਆਦਾ
ਲੱਗ ਯਾਰ
ਕੀ ਲੱਗੀ ਸਿੰਗੀ ਵੇਖੋ, ਕੀ ਇਹਨੇ ਕਮਾਲ ਦੀ ਸਿੰਗੀ ਲੱਗੀ ਜੇ।
ਅਸਲੀ।
ਪੂਰਾ ਸਿਰਾ ਲੱਗਾ।
ਹਾਂਜੀ, ਤੇ ਥਣ ਵਿਖਾਓ ਇਸ ਮਹੀਂ ਦਾ, ਤੁਹਾਨੂੰ ਕੱਟੀਆਂ ਨਾੜੂ ਨਾਲ ਵਿਖਾਉਂਦੇ ਆ।
ਥਾਂ ਦੀ ਕੁਆਲਿਟੀ ਕਰੋ ਚੈੱਕ। ਖਾਣਾ ਬਹੁਤ ਸੋਹਣਾ ਲੱਗਾ।
ਕੱਟੀ ਇੱਕ ਮਗਰਲੀ ਕੱਟੀ ਆ,
ਲੈ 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 ਫੜਨੀ।
ਕੱਟੀ ਨਾੜੂ ਤੇ ਦੇ ਕੱਲ ਰਾਤ ਦੀ ਸੂਈ ਜੇ, ਦੋ ਦੋ ਦਿਨ ਚਵਾਈਆਂ ਹੋਈਆਂ ਜੇ।
ਠੀਕ। ਠੀਕ ਹੈ ਬਾਈ।
ਨਾੜੂ ਦੇ ਬੱਚਾ,
ਨਾੜੂ ਬੱਚਾ ਜੇ।
ਬਿਲਕੁਲ ਕੱਲ ਦੀ ਸੂਈ ਆ ਝੋਟੀ, ਪਰ ਦੋ ਦੋਹਰਾ ਥਣ ਲੱਗਾ ਵੀਰ।
ਖਲਾ ਖਲਾ ਰੋਕਾ ਬੜਾ ਕਰ ਲੱਗੀ ਖਲਾ। ਹਾਂ, ਆ ਕੱਟੀ ਵਿਖਾਓ ਜੀ ਨਾੜੂ, ਕੱਟੀ ਵੇਖੋ, ਕੱਟੀ ਵੀ ਵੇਖੋ ਦਾ ਨਾੜੂ ਕੱਚਾ ਨਾਲ ਜੇ, ਤੇ ਕੱਲ ਰਾਤ ਦੀ ਸੂਈ ਜੇ।
ਆ ਜੇ ਗੱਡੀ।
ਇਹ ਤਿੰਨ ਕੁ ਚਵਾਈਆਂ, ਇਹ ਤਿੰਨ ਕੁ ਚਵਾਈਆਂ ਸਾਰੀਆਂ ਹੋਈਆਂ ਵੀਰ ਜੀ
ਠੀਕ ਹੈ, ਕੱਟੀ ਬਹੁਤ ਸੋਹਣੀ ਆ, ਅੱਖ ਬੜੀ ਵਧੀਆ ਕੱਟੀ ਦੀ।
ਕੱਟੀ ਦੀਆਂ ਵੀ ਅੱਖਾਂ ਅੱਖਾਂ ਵੇਖ ਲਓ ਵੀਰ ਜੀ, ਬਿਲਕੁਲ ਜੀ।
ਝੋਟੀ ਦੀਆਂ ਬਿੱਲੀਆਂ ਦੇ।
ਤੇ ਪਹਾੜਾਂ ਵੀਰ ਜਾਇਜ਼ ਦੇਵਾਂਗੇ ਬਿਲਕੁਲ, ਦੇਣ ਲੈਣ ਵਾਲਾ ਮੁੱਲ ਕਰਾਂਗੇ।
ਠੀਕ ਹੈ ਬਾਈ। ਹਾਂਜੀ
ਮਹੀਂ ਵੀਰ ਉਹ ਵੀ ਲੋਕਾਂ ਨਾਲੋਂ ਵੱਡੀ ਮਹੀਂ ਦੇ ਵਿੱਚ ਨਾ ਫੋਨ ਤੇ ਕਦੇ ਵੀ ਬੜਾ ਨਫਾ ਲੈ ਲੈਣਾ ਹੈ, ਮਹੀਂ ਉਹ ਵੀ ਪਹਾੜਾਂ ਦੇਵਾਂਗੇ।
ਹਾਂਜੀ।
ਬਾਕੀ ਇਹ ਆ ਵੀ ਉਹ ਮੈਂ ਤਾਂ ਚਲੋ ਰਕਮ ਲਾ ਕੇ ਆਈ ਜੇ ਨਹੀਂ ਵਿਕਦੀ ਫਿਰ ਮਹੀਂ ਵੱਧ ਖਾਂਦੀ ਹੈ ਵੱਡੀ ਮਹੀਂ ਜਿਹੜੀ ਗੱਲ।
ਫਿਰ ਰਕਮ ਲੱਗਣ ਦੀ ਆ ਇਹਦੇ ਗਾਹਕ ਲੱਗਣ ਦੇ। ਠੀਕ ਹੈ, ਸਹੀ ਗੱਲ ਜੀ।
ਤੇ ਦੇਣ ਲੈਣ ਵਾਲਾ ਮੁੱਲ ਕਰਾਂਗੇ ਵੀਰ, ਝੋਟੀ ਵਿਕਦੀ ਲੱਖੋਂ ਬਾਹਰ, ਪਰ ਅੰਦਰ ਦਵਾਂਗੇ ਮੁੱਲ ਜੋ ਮਰਜ਼ੀ ਕਰੇ ਨੱਬੇ ਹਜ਼ਾਰ ਦੀ,
ਹਾਂਜੀ। ਨੱਬੇ ਹਜ਼ਾਰ ਦੀ ਦੋ
ਦੋ ਛੱਡਾਂਗੇ ਅਠਾਸੀ ਹਜ਼ਾਰ ਦਵਾਂਗੇ ਹਾਂ ਨਾ,
ਅਠਾਸੀ ਹਜ਼ਾਰ ਦੀ ਹਾਂ ਨਾ ਦਵਾਂਗੇ,
ਅਠਾਸੀ ਹਜ਼ਾਰ ਦੀ ਬਾਈ ਕਹਿੰਦਾ ਝੋਟੀ ਦੇਵਾਂਗੇ। ਹਾਂ ਨਾ, ਤਾਜੀ ਸੂਈ, ਨਾੜੂ ਨਾਲ ਆ, ਮਗਰ ਕੱਟੀ ਆ ਤੇ ਬੋਲੇ ਤੇ ਚੱਲਣ ਦੀ ਹੈ ਜੀ।
ਹਾਂ ਨਾ ਅਠਾਸੀ ਦੀ।
ਅਠਾਸੀ ਹਜ਼ਾਰ ਦੀ। ਪਰ ਵੀਰ ਅੱਸੀ ਹਜ਼ਾਰ ਦੀ ਝੋਟੀ ਇਹੋ ਜਿਹੀ ਤੋਕੜ ਵੇਚ ਦਿੱਤੀ ਜਿਹਦੀ ਸ਼ੌਕੀਨ ਆ, ਚੰਗੀ ਜ਼ਿਆਦਾ ਜ਼ਬਰ ਆ।
ਠੀਕ, ਸਹੀ ਗੱਲ ਬਾਈ। ਠੰਡੀ ਹੋ ਗਈ, ਠੰਡੀ ਪੂਰੀ ਪੂਰੀ ਠੰਡੀ ਹੈ, ਵੇਖੋ ਬਹੁਤ ਵਧੀਆ, ਪੂਰੀ ਵਧੀਆ ਮਸਤ
ਦੇਖੋ ਖਾਓ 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 ਦੰਦ ਕਿਹੜਾ ਮਾਰਦੀ
ਅੱਛਾ
ਠੰਡੀ ਸੀ ਵੇਖ, ਕੋਈ ਪਰਵਾਹ ਨਹੀਂ ਹੈ, ਮੋੜ ਲੈ ਜਵਾਰੀ
ਦੇਖੋ, ਚੰਗੀ ਸੰਗੀ ਦੇਖੋ,
ਆ ਵੀਰ,
ਨਾ ਫਾਲਤੂ ਫਿਰ ਕੋਈ ਚੱਕਰ ਨਹੀਂ ਹੈ।
ਗਾੜੀ ਬ੍ਰਾਂਡਰ ਸੋਇਆ ਵੱਡਾ ਪੀਸ ਆ।
ਆ ਵੀਰ ਵੇਖ ਕੈਂਟਰ ਮੈਂ ਸੂਈ ਵੱਡੀ,
ਠੀਕ ਜੀ।
ਆ ਕੈਂਟਰ ਮੈਂ ਸੂਈ ਵੱਡੀ। ਇਹ ਵੀਰ ਆ ਮੋਗੇ ਤੋਂ ਲੱਖਾ, ਸਾਡੇ ਕੋਲ ਚਾਰ ਪੰਜ ਮਹੀਆਂ ਅੱਗੇ ਉਹਦੇ ਘਰ ਗਈਆਂ ਲਾਗੇ ਲਾਗੇ, ਤੇ ਉਹਦੇ ਵੱਲ ਵੀ ਤੇ ਆਂਦਾ ਵੀ ਵੀਡੀਓ ਜ਼ਿਕਰ ਜ਼ਰੂਰ ਕਰਿਓ, ਇੰਨਾ ਤੇਰੇ ਕੋਲ ਮਾਲ ਲੈ ਆਂਦੇ ਆ।
ਹਾਂਜੀ, ਠੀਕ ਹੈ। ਹਾਂਜੀ, ਠੀਕ ਹੈ।
ਤੇ ਮੈਂ ਫੇਰ ਉਹ ਕੋਲ ਚੱਲੀ ਆ, ਇੱਕੋ ਘੰਟਾ ਸੂਈ ਨੂੰ ਹੋਇਆ, ਜੇਰੇ ਸੁੱਟਣੀ ਆ ਤੇ ਮੈਂ ਲਾਗਣ ਲੱਗੇ ਆ।
ਅੱਛਾ, ਕੋਈ ਚੱਲੀ ਹੈ।
ਤੇ ਵੇਖੋ ਮੈਂ ਕਿੱਡੀ ਜ਼ਬਰ
ਠੀਕ ਹੈ। ਪੂਰਾ ਸਿਰਾ ਗੱਲਬਾਤ ਆ, ਥੱਬਾ ਪਾਇਆ ਥੱਲੇ।
ਥਣ ਵੇਖੋ ਕੀ ਲੱਗਾ ਮਹੀਂ।
ਠੀਕ ਹੈ ਬਾਈ ਜੀ। ਲੈ ਵੀਰ ਜੀ।
ਲਓ ਵੀ ਖਾਓ, ਖਾਂ ਖਾਓ, ਹਾਂ ਜੜਾ ਖਾਓ ਵੀ
ਇੰਨਾ ਕੁ ਵੀਰ ਮਾਲ ਵੇਚਿਆ ਨਾ, ਹੁਣ ਜਿੱਥੇ ਜਿੱਥੇ ਮਹੀਂ ਲਾਈ ਦੀ ਉਹ ਲਾਗੇ ਲਾਗੇ ਫਿਰ ਕਹਿ ਦਿੰਦੇ ਸਾਡੇ ਕੋਲ ਵੀ ਤੇਰੀ ਮਹੀਂ ਆਈ ਆ, ਸਾਨੂੰ ਸਭ ਖਿਆਲ ਭੁੱਲ ਜਾਂਦਾ।
ਹਾਂਜੀ ਹਾਂਜੀ। ਠੀਕ ਹੈ ਜੀ।
ਦੇਖੋ ਤੀਜੇ ਸੂਏ ਵਿੱਚ ਸੂਈ ਹੈਗਾ
ਠੀਕ ਹੈ ਭਾਈ ਜੀ।
ਤੇ ਜ਼ਿਆਦੀ ਚੰਗੀ ਆ ਵੀਰ ਆਪਣੇ ਵੱਲੋਂ ਤੇ ਸਾਰੇ ਇੱਕੋ ਜਿਹੀਆਂ ਬਰਾਬਰ ਥਣ ਭਾਂਡੇ ਦੀ ਚੰਗੀ ਮਹੀਂ ਕਰਕੇ ਲਈਦੀ ਆ। ਤੇ ਬਾਕੀ ਇਹ ਕਰਮਾਂ ਵਾਲੀਆਂ ਵੀਰ, ਜਿੱਥੇ ਚੰਗੀ ਆਉਣੀ ਉੱਥੇ ਮਾੜੀ ਵੀ ਆਉਣੀ ਆ, ਸਭ ਕੁਝ ਨਾਲ ਹੀ ਆ।
ਹਾਂਜੀ ਹਾਂਜੀ। ਸਹੀ ਗੱਲ ਜੀ, ਬਿਲਕੁਲ ਸਹੀ ਗੱਲ। ਇਹਦਾ ਬੱਚਾ ਕਿਤੇ?
ਕਟਾ ਵੀ ਦੀ ਗਾੜੀ ਦੇਖੋ।
ਇਹਦਾ ਕੱਟਾ ਹੈ ਮਾਲੀ
ਇਹ ਦਾ ਹੈ
ਹਾਂਜੀ, ਇਹ ਸੁੱਟਣੀ ਹੈ ਤੇ ਮੈਂ
ਮਾਲੀ ਸੁੱਤਾ ਪੈੜੇ ਹੀ ਪੈਣ ਲੱਗਾ ਹੁਣੇ,
ਚੱਲੀ ਮੋਗੇ।
ਆਏ ਬੱਚਾ ਇਹਦਾ।
ਹਾਂਜੀ,
ਲੱਗਾ ਟ੍ਰੇਨੇ ਬਹਿਣ। ਮਹੀਂ ਵੀਰ ਦੇਤੀ ਵੀਰ ਨੂੰ ਤੇ ਬਿਲਕੁਲ ਪਹਾੜ ਮਹੀਂ ਦਿੱਤੀ ਆ।
ਠੀਕ ਹੈ, ਠੀਕ ਹੈ ਭਾਈ ਜੀ।
ਮਹੀਂ ਨੱਬੇ ਪਚਾਨਵੇਂ ਦੀ ਵਿਕਦੀ, ਅੱਸੀ ਹਜ਼ਾਰ ਦੀ ਮਹੀਂ ਪਹੁੰਚ ਕੀਤੀ ਉਹਨੂੰ
ਅੱਸੀ
ਪਹੁੰਚ ਕੀਤੀ,
ਮੌਕੇ।
ਹਜ਼ਾਰ ਦੀ।
ਹਾਂ ਪਹੁੰਚ
ਪਹੁੰਚ ਕੀਤੀ।
ਠੀਕ ਹੈ ਭਾਈ ਜੀ।
ਕੀਤੀ ਆ। ਤੇ ਪਰ ਮਹੀਂ ਵੇਖ ਲਓ, ਜਿਹੜਾ ਬੰਦਾ ਚੋਊਗਾ ਯਾਦ ਕਰੂਗਾ।
ਪੂਰੀ ਮੰਨਣ ਪੂਰੀ ਮੰਨਣ ਵਾਲੀ ਗੱਲ ਅੱਸੀ ਹਜ਼ਾਰ
ਹਾਂਜੀ ਹਾਂਜੀ,
ਹਾਂ
ਦੀ ਦਿੱਤੀ। ਠੀਕ ਹੈ ਭਾਈ ਜੀ।
ਵਿਜਾ ਬੈਠ ਭਾਈ ਤੁਹਾਨੂੰ
ਠੀਕ ਜੀ।
ਇੱਕ ਵੱਛੀ ਵਿਖਾਉਂਦੇ ਵੱਡੀ ਜ਼ਬਰ ਫਾਰਮ ਵਾਲੀ।
ਫਾਰਮ ਵਾਲੀ ਅੱਛੀ ਜੋ ਕੀ ਬਣੀ ਕੀ ਕਰਨੀ
ਇਹ ਵੱਛੀ ਨਾ ਜਿਹੜਾ ਵੀਰ ਲੈ ਗਿਆ ਨਾ, ਕਹਿਣ ਵਾਲਾ ਨਹੀਂ, ਚੋਣ ਵਾਲਾ ਵੱਛੀ ਨੇ ਸਤਾਈ ਕਿਲੋ ਦੁੱਧ ਕੰਡੇ ਤੇ ਰੱਖਿਆ ਆ।
ਹਾਂਜੀ।
ਪਹਿਲੇ ਸੇ
ਠੀਕ ਜੀ।
ਪਰ ਇਹ ਇਹਨੂੰ ਐਵੇਂ ਨਾ ਕੋਈ ਸਮਝੇ, ਪੂਰੀ ਜ਼ਬਰ ਵੱਛੀ, ਇਹਦੀ ਸਾਰੀ ਡਿਟੇਲ ਦੱਸ ਦਿੰਦੇ।
ਪਲੂਨ ਨੇ।
ਤੇ ਭਾਅ ਇਹਦਾ ਐਡਾ ਮਿੱਠਾ ਜੇ ਕੋਈ ਹਿਸਾਬ ਹੀ ਨਹੀਂ।
ਹਾਂਜੀ। ਠੀਕ ਜੀ। ਥੱਲੇ ਪੂਰਾ ਕਿਹਨੂੰ ਕਹਿੰਦਾ ਥੱਬਾ ਹੀ ਪਾਇਆ, ਰੇਤਾ ਰੂਤਾ ਪਾਉਣੀ ਪੈਣੀ ਥੱਲੇ,
ਹਾਂਜੀ,
ਇਹ ਮੈਂ ਨਾ ਵੀਰ ਅਜੇ ਅੱਠ ਦਿਨ ਨਹੀਂ ਵੱਛੀ ਸੂੰਦੀ
ਹਨਾ।
ਹਾਂ
ਠੀਕ ਹੈ ਬਾਈ ਜੀ।
ਜਿਹੜੀ ਗੱਲ ਆ।
ਠੀਕ
ਥੋੜੀ ਵੀ ਰਹੀ ਫਰਸ਼ ਤੇ।
ਤੇ
ਤੇ ਆਹ ਗੱਲ ਆ।
ਠੀਕ ਹੈ, ਫਰਸ਼ ਤੇ ਰਹੀ ਜਵਾਰੀ।
ਆਹ ਫਾਰਮ ਦੇ ਵਿੱਚ ਰਹੀ ਫਰਸ਼ ਤੇ ਹਾਂਜੀ।
ਫਾਰਮ ਫਰਸ਼ ਵਿੱਚ ਹੀ ਕੱਚਾ ਹੈ ਨਹੀਂ ਉਹਨਾਂ ਕੋਲ।
ਐ ਨੂੰ ਕੱਚੇ ਕੱਢ ਦੇ, ਕੱਢ ਦੇ ਕੱਚੇ ਕੱਢ ਦੇ।
ਕੱਢਦੀ ਵਿੱਚ
ਕੱਢ ਦੋ, ਕੱਢਣੀ ਜੇ ਦੋ ਦੋ ਮਾੜੀ ਜੀ।
ਉਹ ਚੱਡਾ ਤੇ ਹੁਣ ਵੱਡਾ ਤੇ ਉਹਨੇ ਉਤਨਾ ਤੁਰਨਾ, ਕੱਢ ਦੇ ਕੱਚੇ।
ਹਾਂਜੀ ਹਾਂਜੀ, ਆਪਣੇ ਲੇਵੇ ਦੇ ਹਿਸਾਬ ਨਾਲ ਤੁਰਨਾ ਜਵਾਰੀ ਨੇ।
ਹਾਂਜੀ ਹਾਂਜੀ।
ਬਸ ਸਿੱਧੀ ਤੁਰਨ ਲੱਗ।
ਠੀਕ ਹੈ ਬਾਈ ਜੀ।
ਪਰ ਵੀਰ ਇਹ ਗਾਈ ਜਿਹੜਾ ਵੀਰ ਲੈ ਗਿਆ ਨਾ ਇੱਥੇ ਖਿਲਾਰੀ, ਪਿਓਰ ਦੂਜਾ ਸੂਆ, ਮੂੰਹ ਛਿੱਗੀ ਆ, ਬੂਥੀ ਵੇਖ ਲਓ ਵੱਛੀ ਦੀ।
ਠੀਕ ਜੀ, ਸਹੀ ਗੱਲ ਜੀ। ਧਿਆਨ ਨਾਲ ਚੱਲ ਲੈ ਜਾਓ ਤੇ ਲੈ ਜਾਓ ਮੈਟ ਤੇ।
ਕੱਲ ਵੀਰ ਪੂਰੀ ਗਾਈ ਦਾ ਇੱਕ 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 ਚੀਪਾ ਕੱਢੀ ਆ, ਪਰ ਗਾਂ ਪੂਰੀ ਭਰਾ ਕੇ ਲਈ ਆ।
ਠੀਕ ਜੀ।
ਗਾਂ ਨਾ ਅਸੀਂ ਲੈਨੇ ਬੜੀ ਘੱਟ ਆ, ਪਰ ਗਾਂ ਪਹਿਲੇ ਸੂਏ ਵੇਖੀ ਆ। ਮਗਰਲੇ ਮਗਰਲੇ ਬੰਨੇ ਕਰਿਓ ਕੈਮਰਾ, ਇਹ ਨਾ ਕੋਈ ਆਖੇ ਕਿ ਥਣ ਛੋਟਾ, ਥਣ ਪੂਰਾ ਲੰਮਾ ਆ,
ਐ ਮਗਰ ਮਗਰ
ਠੀਕ ਠੀਕ ਹੈ।
ਥਣ ਪੂਰਾ ਲੰਮਾ ਜਿਹੜੀ ਗੱਲ ਆ। ਤੇ ਚਵਾਈ ਜਾਂ ਵਧੀਆ ਆਉਂਦਾ, ਮੁੱਠੀ ਥਣ ਲੱਗਾ ਆ, ਉਹੋ ਜਿਹੀ ਨਹੀਂ
ਚੱਡਾ ਭਰਨ ਡਈ ਨਾ ਗਾਂ
ਠੀਕ
ਗੱਲ ਕੋਈ, ਦੋਵਾਂ ਥਣਾਂ ਚੋਣ ਵਾਲਾ ਥਣ ਆ।
ਚੱਡਾ ਭਰਨ
ਠੀਕ ਹੈ ਬਾਈ ਜੀ।
ਤੇ ਇਹ ਸ਼ਹਿਦ ਆਉਂਦਿਆ ਚੀਪਾ।
ਡਈ ਵੀਰ ਜੀ ਉਹਨਾਂ ਗੱਲ। ਹਾਂ,
ਠੀਕ ਆ, ਠੀਕ ਹੈ।
ਹਾਂਜੀ, ਬਹੁਤ ਜ਼ਿਆਦਾ ਚੰਗੀ ਵਛੀ, ਦੁੱਧ ਤੀਹ ਕਿਲੋ ਵਛੀ ਦੇਣ ਵਾਲੀ ਆ। ਤੇ ਹਾਂ ਨਾ ਸੌ ਰੁਪਿਆ ਛੋੜ ਹੋਣੀ ਪੰਤਾਲੀ ਹਜ਼ਾਰ ਚ, ਜਿਹੜਾ ਵਛੀ ਲੈ ਗਿਆ ਯਾਦ
ਠੀਕ ਹੈ। ਪੰਤਾਲੀ ਹਜ਼ਾਰ ਚੋਂ ਪੰਜ
ਪੰਜ ਸੌ ਕਰਦਾ ਵੀਰ ਜੀ,
ਕਰੂ ਪੰਜ ਸੌ।
ਸੌ ਤੇ ਆ ਵੱਛੀ ਦਾ ਵੇਖੋ
ਕਰਦਾ ਪੰਜ ਸੌ ਵੀਰ ਜੀ,
ਪਰ
ਫੇਸ ਫੂਸ,
ਸੌ ਦੀ ਕੋਈ ਗੱਲ ਨਹੀਂ ਆ, ਪੰਜ ਸੌ ਕਰਾਂਗੇ,
ਵੱਡੀ ਵਛੀ ਆ ਪੂਰੀ,
ਬਹੁਤ ਸੋਹਣੀ ਵੱਛੀ ਬਾਈ ਕੋਲ।
ਪੰਜ ਸੌ ਰੁਪਇਆ ਕਰਾਂਗੇ ਵੀਰ ਜੀ, ਪੰਤਾਲੀ ਹਜ਼ਾਰ ਤੋਂ ਬਸ
ਬਾਈ ਕਹਿੰਦਾ ਪੰਤਾਲੀ ਹਜ਼ਾਰ ਪੰਜ ਸੌ ਰੁਪਇਆ ਛੋੜ ਤੇ ਦੇ ਦੇਣੀ ਨੇ ਜੀ।
ਸੌ ਰੁਪਇਆ ਛੋਟ ਹੀ ਕਰਨੀ ਆ। ਦੂਜਾ ਸੂਆ ਸੁਣੀ ਜੇ।
ਪਰ ਜਿਹੜਾ ਵੀਰ
ਠੀਕ ਜੀ।
ਤੇ ਵੀਰ ਜੀ ਟੀਕਾ ਵੀ ਉਹਨਾਂ ਵੀਰਾਂ ਬੜਾ ਮਹਿੰਗਾ ਲਵਾਇਆ, ਵੱਛੀ ਵਾਲਾ ਲਵਾਇਆ ਵਧੀਆ ਹੋਰ।
ਲੈ ਗਿਆ ਨਾ ਵੈੜ,
ਠੀਕ ਜੀ।
ਹਾਂਜੀ, ਆਹ ਗੱਲ
ਜ਼ਿਆਦਾ ਵਛੀ ਚੰਗੀ ਆ, ਨਾਮੀ ਵੈੜ।
ਦੂਜਾ ਸੂਆ ਦੇ
ਇਹੋ ਜਿਹੀਆਂ ਵੀਰ ਵਛੀਆਂ ਲੋਕੀ ਅੱਸੀ ਅੱਸੀ ਪਚਾਸੀ ਪਚਾਸੀ ਡੇ ਮੰਗਣ,
ਵੇਚਦੇ ਰਹੀਆਂ
ਸਹੀ ਗੱਲ।
ਤੇ ਭਾਅ ਨਾਲ ਚਲੋ ਮਾਣ ਕਰਦੇ ਆ ਜਿਹੜੇ ਵੀਰ ਭਰਾ ਜਿਨ੍ਹਾਂ ਦੇ ਘਰ ਜਾਈਏ, ਭਾਅ ਨਾਲ ਤੇ ਭਾਅ ਨਾਲ ਜਾਇਜ਼ ਦੇਵਾਂਗੇ।
ਰਹੀਆਂ ਵੇਚਦੇ ਰਹੀਆਂ ਵੀਰ ਜੀ।
ਇੱਕ ਸੌ ਰੁਪਈਏ ਦਾ ਫਾਲਟ ਨਹੀਂ ਵੈੜ ਦੇ ਵਿੱਚ,
ਠੀਕ ਹੈ ਬਾਈ ਜੀ।
ਹਾਂਜੀ,
ਜਿਹੜਾ ਮਰਜ਼ੀ ਪਾਸ ਕਰਕੇ ਵਛੀ ਖੜੇ।
ਠੀਕ ਹੈ। ਕਿਉਂ ਬਾਬਾ ਜੀ, ਠੀਕ ਜੀ?
ਮੈਂ ਮਰ ਜਾ
ਠੀਕ ਹੈ, ਮੁੱਲ ਵਧੀਆ।
ਆ ਮੈਂ ਨਾ ਪਿੱਛੋਂ ਜੇ ਵੇਖੀ ਤੇ ਲੱਖ ਰੁਪਇਆ ਮੰਗਦਾ ਇਹ ਬੰਦਾ।
ਚਲੋ ਠੀਕ। ਠੀਕ ਜੀ।
ਪਹਿਲੋਂ
ਜਿਹੜੇ ਬੰਦੇ ਰੇਟ ਲਾ ਗਏ ਉਹ ਵੀ ਸੁਣ ਕੇ ਵੀ ਕੀ ਪਾਤਾ ਇਹਨਾਂ।
ਸੂਆ ਦਾ
ਆਹਾ,
ਇਹ ਕੀ ਰੇਟ ਪਾਤਾ ਚਾ, ਜਿਹੜੇ ਬੰਦਿਆਂ ਸਾਡੇ ਤੋਂ ਪਹਿਲੋਂ ਚਾਲੀ ਹਜ਼ਾਰ ਵੇਚਣ ਵਾਲੇ ਬੰਦਿਆਂ ਮੁੱਲ ਲਾਇਆ ਸੀ ਗਾਈ ਦਾ।
ਜਿਹੜੇ ਜਿਹੜੇ ਮੁੱਲ ਵੇਂਦੇ ਰਹੇ ਆ,
ਠੀਕ ਜੀ।
ਇਹ ਆਵੇਂ ਥੋੜਾ ਜਿਹਾ ਫਰਕ ਰੱਖ ਕੇ ਪਾਤੀ ਆ ਵੀ ਜਾਨ ਤੋਂ ਪਰੇ।
ਜਿਹੜੀ ਗੱਲ
ਥੋੜਾ ਚਾਹ ਪਾਣੀ।
ਤੇ ਜਿਹੜੇ ਜਿਹੜੇ ਵੀਰ ਨਾ ਘਰ ਗਏ, ਜਿਹਨਾਂ ਲੱਖ ਰੁਪਇਆ ਮੰਗਿਆ ਨਾ, ਉਹ ਆਖੂ ਕਰਕੇ ਦਿੱਤਾ ਫੌਜੀ ਸਾਹਿਬ ਨੇ, ਤੇ ਆ ਦੇ ਕੇ ਤਾਂ ਦਿੱਤੀ ਇਹਨਾਂ ਇੰਨੇ ਭਾਅ ਨਾਲ।
ਹਾਂਜੀ। ਠੀਕ ਜੀ। ਠੀਕ ਹੈ ਬਾਈ ਜੀ।
ਜਿਹੜੀ ਗੱਲ ਹੈ।
ਆਹ ਗੱਲ ਜੀ।
ਤਾਂ ਪਰ ਵਛੀ ਜਿਹੜਾ ਵੀਰ ਲੈ ਗਿਆ ਨਾ, ਤੀਹ ਕਿਲੋ ਦੁੱਧ ਕੰਡੇ ਤੇ ਰੱਖਣ ਵਾਲੀ ਵਛੀ ਆ।
ਸਹੀ ਗੱਲ, ਸਹੀ ਗੱਲ ਜੀ।
ਜਿਹੜੀ ਗੱਲ ਆ, ਪੰਜ ਲੱਖ ਵਾਲੀ ਕਮੇਟੀ ਪਾ ਲੇ ਤੇ ਕੱਲੀ ਧੱਕੀਆਂ ਲਵਾਈ ਜਾਊਗੀ, ਏਦਾਂ ਦੀ ਵੈੜ
ਸਹੀ ਗੱਲ ਬਾਈ ਜੀ। ਪੰਤਾਲੀ ਹਜ਼ਾਰ ਬਾਈ ਕਹਿੰਦਾ ਪੰਜ ਸੌ ਰੁਪਏ ਛੋਟ ਕਰਨੀ ਆ ਤੇ ਬਹੁਤ ਸੋਹਣੀ ਵੱਛੀ ਆ।
ਹਾਂਜੀ, ਬਸ ਪੰਜ ਸੌ ਰੁਪਏ।
ਤੇ ਲਾਈਕ ਕਮੈਂਟ ਸ਼ੇਅਰ ਚੱਕ ਦੋ ਫੱਟੇ ਟਾਈਮ ਨਾਲ ਹੀ।
ਚੰਗੀ ਨਾਮੀ ਵੈੜ ਆ।
ਹਾਂਜੀ ਹਾਂਜੀ,
ਆ ਜਾਓ, ਝੋਟੀਆਂ ਵਿਖਾ ਦਈਏ ਕਰ।
ਬਾਕੀ ਵੀਰ ਆਹ ਝੋਟੀ ਆ,
ਆ ਬਾਈ ਕੋਲ ਪਸ਼ੂ ਆ, ਤਿੰਨ ਝੋਟੀਆਂ, ਉਹ ਦੋ ਗਲੀਆਂ ਤੇ ਵੱਡੀ ਝੋਟੀ, ਪੂਰੀ
ਜ਼ਿਆਦਾ ਚੰਗੀ ਆ ਝੋਟੀ ਵੀਰ, ਕੁਆਲਿਟੀ ਵਾਲੀ ਆ ਪਿਓਰ।
ਵੱਡੀ ਝੋਟੀ
ਕੁਆਲਿਟੀ ਵਾਲੀ ਝੋਟੀ ਬਾਈ ਕੋਲ ਜਾਈ ਆ ਤੇ ਵਿਕੀ ਨਹੀਂ ਆ।
ਪਹਿਲੇ ਸਿਰ ਦੀ ਹਰਿਆਣੇ ਲੈ ਆਏ ਜੀ।
ਤੇ ਫੋਨ ਤੇਰਾ ਮੁੱਲ ਹੋਊਗਾ।
ਹਾਂਜੀ ਹਾਂਜੀ,
ਬਹੁਤ ਸੋਹਣੀ ਝੋਟੀ ਆ ਬਾਈ ਕੋਲ, ਵੱਡੇ ਰਿਕਾਰਡ ਵਾਲੀ, ਵੱਡੇ ਲੇਵੇ ਵਾਲੀ ਆ।
ਚਲੋ ਵੀਰ ਜੀ, ਵਾਹਿਗੁਰੂ ਨੇ ਮਾਲਕ ਕਿਰਪਾ ਕਰਦਾ, ਹੁਣ ਲੋਕੀ ਨਾ
ਹਾਂਜੀ, ਤੇ ਪੂਰੀ ਹਾਥੀ ਵਾਂਗੂ ਗੁੰਦੀ ਪਈ ਉਤੋਂ ਪੂਰੀ
ਵੱਡੀ
ਲੱਗਦੀ ਚਾਰੇ।
ਝੋਟੀ।
ਬਲੈਰੋ ਗੱਡੀ ਜਾਣੀ ਆ।
ਠੀਕ ਜੀ।
ਹਾਂਜੀ,
ਘੱਟੋ ਘੱਟ ਨਾ ਪੰਜ ਫੁੱਟ ਦੇ ਲੱਗ ਜਾ ਕੇ ਹੋਣੀ ਉਹ ਤੋਂ ਕੱਦ।
ਮਹੀਂ ਦੀ ਵੀਰ ਹਰ ਕੋਈ ਬੰਦਾ ਵੀਡੀਓ ਚਲੋ ਸਾਨੂੰ ਪਾਉਂਦਾ ਜਿਹੜੀ ਗੱਲ ਆ, ਪਰ ਜਿਹੜੀ ਮੈਂ ਦਿਲ ਨੂੰ ਲੱਗ ਨਾ ਨਾਮੀ ਮਹੀਂ ਆ, ਫਿਰ ਉਹ ਤੋਂ
ਠੀਕ ਹੈ। ਹਾਂਜੀ। ਠੀਕ ਜੀ।
ਮੇਰਾ ਉਹ ਥਾਂ ਥਾਂ ਨਹੀਂ ਮੁੜੀਦਾ ਪਤਾ।
ਨਹੀਂ ਪਛਾਣ ਹੋਈਦਾ।
ਠੀਕ ਹੈ ਬਾਈ ਜੀ।
ਜਿਹੜੀ ਮਹੀਂ ਅਸਲ ਚੀਜ਼ ਆ, ਚੰਗੀ ਨਾਮੀ ਮਹੀਂ ਆ।
ਠੀਕ ਹੈ।
ਪਹਿਲਾਂ ਜਾਂਦਿਆਂ ਕੱਲ ਇਹ ਵੇਲੇ ਸੌਦਾ ਕੀਤਾ, ਪਹਿਲਾਂ ਖੁੱਲੀ ਮਹੀਂ ਚੋਈ ਸੀ।
ਠੀਕ ਹੈ।
ਵੱਡੀ ਮਹੀਂ ਦੀ ਗਾੜ ਵੇਖੀ ਦੀ, ਢਾਈ ਤਿੰਨ ਕਿਲੋ ਗਾੜ ਹੈਗੀ ਆ।
ਉਹਨਾਂ ਕਿਹਾ ਵੀ ਖੁੱਲੀ ਚੋਲੋ, ਕੋਈ ਗੱਲ
ਜਿਹੜੀ ਮਹੀਂ ਦੀ
ਠੀਕ ਹੈ।
ਨਹੀਂ ਕਰਦਾ।
ਢਾਈ ਕਿਲੋ ਤਿੰਨ ਕਿਲੋ ਗਾੜ, ਉਹਨੇ ਆਟੋਮੈਟਿਕ ਹੀ ਦੁੱਧ ਮਾਰਨਾ ਮਾਰ।
ਮਾਰਨਾ ਮਾਰਨਾ ਵੱਡੀ ਇਹ
ਹਾਂਜੀ ਹਾਂਜੀ
ਮੁੱਲ ਦੇ ਹਿਸਾਬ ਨਾਲ ਪਸ਼ੂ ਹੁੰਦਾ ਤੇ
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ
ਵੀ ਜਿੱਦਾਂ ਮੁੱਲ ਹੋਇਆ ਪਸ਼ੂ ਹੋਣਾ।
ਬਿਲਕੁਲ ਬਿਲਕੁਲ ਵੀਰ ਜੀ, ਭਾਅ ਭਾਅ ਦੇ ਹਿਸਾਬ ਨਾਲ ਉਹ ਹੁਣ ਛੋਟੀਆਂ ਤਾਂ ਉਹਨਾਂ ਦੇ ਰੇਟ ਛੋਟੇ ਆ।
ਠੀਕ ਨਾ? ਰੇਟ ਛੋਟੇ ਆ ਤੇ ਪਸ਼ੂ ਉਹ ਵੀ ਪੂਰੇ ਬ੍ਰਾਂਡ ਆ, ਉਹ
ਹਾਂਜੀ ਹਾਂਜੀ ਤੇ ਇਹ ਮਹੀਂ ਵੀਹ ਕਿਲੋ ਚੋਂਦੀ ਆ।
ਹਾਂਜੀ ਹਾਂਜੀ
ਵੀ ਆਪਣੇ ਜਿੰਨੀ ਸੰਭਾਲ ਹੈਗੀ ਨਸਲ 'ਚ ਆ।
ਬਿਲਕੁਲ ਬਿਲਕੁਲ ਵੀਰ ਜੀ, ਬਿਲਕੁਲ।
ਠੀਕ ਨਾ? ਉਹ ਵੀ ਵਧੀਆ।
ਆਹ ਝੋਟੀ ਵੀਰ ਨੀਲੀ ਝੋਟੀ ਦੇਖੋ, ਆਹ ਵੇਖੋ,
ਵਿਖਾਓ ਝੋਟੀ ਜਾ ਕੇ।
ਇੱਧਰ ਟੈਂਗ ਬਾਈ,
ਆਹ ਨਸਲ ਨਸਲ ਆ ਗਿਆ। ਆਹ ਵੇਖੋ,
ਹਾਂਜੀ, ਲਾਓ ਵੇਖੋ ਵੀਰ ਜੀ, ਉਹਦੀ
ਆਹ ਵੇਖੋ,
ਆਹ ਵੇਖ, ਵੇਖਣੀ ਵੇਖ ਝੋਟੀ,
ਬੂਥੀ ਵਿਖਾਓ, ਉਹਦੀ ਬੂਥੀ ਬੱਤੀ ਵਿਖਾਓ, ਇਹ ਸਿੰਗੀ ਕੀ ਲੱਗੀ ਹੈ।
ਬਹੁਤ ਜ਼ਿਆਦਾ ਚੰਗੀ ਝੋਟੀ।
ਹਾਂਜੀ
ਬਹੁਤ ਸਾਫ ਪਸ਼ੂ ਬਾਈ ਕੋਲ।
ਹਾਂਜੀ ਹਾਂਜੀ ਅੱਜ ਪੰਜ ਪਸ਼ੂ ਆ।
ਤੇ ਲਾਈਕ ਕਮੈਂਟ ਸ਼ੇਅਰ ਦੱਬ ਕੇ ਕਰਿਆ ਕਰੋ।
ਹਾਂਜੀ, ਪਿਆਰ ਦਿਆ ਕਰੋ ਪਿਆਰ।
ਠੀਕ ਨਾ? ਪਿਆਰ ਪੂਰਾ ਦਿਓ ਬਾਈ ਉਹਨਾਂ ਨੂੰ।
ਹਾਂਜੀ ਹਾਂਜੀ।
ਮੈਂ ਨਾ ਵੀਰ ਜੀ, ਜਿਹੜਾ ਵੀਰ ਭਰਾ ਜਾਨਵਰ ਖੜੂਗਾ ਨਾ, ਯਾਦ ਕਰੂਗਾ ਇੱਕ, ਏਡੇ ਜ਼ਿਆਦਾ ਚੰਗੇ ਆ।
ਹਾਂਜੀ, ਠੀਕ ਜੀ। ਹਾਂਜੀ।
ਤੇ ਫੋਨ ਨੰਬਰ ਆਪਣਾ ਹੈਗਾ ਚੁਰਾਸੀ ਸਤਾਈ ਚਾਲੀ ਸੱਤਰ ਤਰਵੰਜਾ, ਨਾਮ ਮਾਣਾ ਤੇ ਪਿੰਡ ਭੋਮਾ।
ਹਾਂਜੀ। ਠੀਕ ਜੀ।
ਲਾਈਕ ਕਮੈਂਟ ਸ਼ੇਅਰ ਵੱਧ ਤੋਂ ਵੱਧ ਦੱਬ ਕੇ ਕਰਿਆ ਕਰੋ, ਚੈਨਲ ਨੂੰ ਪਿਆਰ ਦਿਓ ਵੱਧ ਤੋਂ ਵੱਧ।
ਠੀਕ ਹੈ ਬਾਈ ਜੀ। ਹਾਂਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।